ਸਾਡੇ ਗੁਰੂ ਨੇ ਆਖਿਆ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਗੁਰਮੁਖਾ, ਮੌਤ ਨੂੰ ਪ੍ਰਵਾਨ ਕਰ, ਸਿਰ ਤਲੀ ਤੇ ਰੱਖ ਕੇ ਆ, ਆ ਸਕਦਾ ਤੇ ਆ, ਨਹੀਂ ਤੇ ਤੁਰਿਆ ਫਿਰ, ਇੱਥੇ ਲਾਰੇ ਨਹੀਂ ਜੇ। ਉਸ ਗੁਰੂ ਨੇ ਇਸ ਗੱਲ ਨੂੰ ਕਲੀਅਰ ਕਰ ਲਈ ਗੁਰਮੁਖੋ। 1699 ਦੀ ਵਿਸਾਖੀ ਨੂੰ ਇੱਕ ਨਾਅਰਾ ਲਾਇਆ, ਜਿਹੜੇ ਪਰਿਵਾਰ ਦੇ ਚਾਰ ਮੈਂਬਰ ਨੇ ਉਹ ਤਿੰਨ ਆਉਣ, ਜਿਹੜੇ ਦੋ ਨੇ ਉਹ ਇੱਕ ਆਵੇ, ਜਿਹੜੇ ਪੰਜ ਨੇ ਉਹ ਚਾਰ ਆਉਣ। ਸਰਕਾਰੀ ਕਾਗਜ਼ਾਤਾਂ ਦੇ ਮੁਤਾਬਕ 80,000 ਦਾ ਇਕੱਠ ਹੋਇਆ। ਉਦੋਂ ਗੱਡੀਆਂ ਨਹੀਂ ਸਨ ਹੁੰਦੀਆਂ। ਹੁਣ ਤਾਂ ਆਪਾਂ ਕਾਰਾਂ ਤੇ ਜਾਂਦੇ ਹਾਂ, ਕੋਈ ਜਹਾਜ਼ ਤੇ ਚੜ੍ਹ ਕੇ ਆਉਂਦਾ ਹੈ। ਨਮਸਕਾਰ ਕਰਦੇ ਉਹਨਾਂ ਗੁਰੂ ਕੇ ਸਿੱਖਾਂ ਨੂੰ। 80,000 ਦਾ ਇਕੱਠ ਹੋਇਆ। ਮੇਰਾ ਬਾਜਾਂ ਵਾਲਾ ਸ੍ਰੀ ਸਾਹਿਬ ਲੈ ਕੇ ਆਇਆ। ਕਹਿੰਦੇ, ਹੈ ਕੋਈ ਸਿੱਖ ਬੇਟਾ ਕਰੇ ਸੀਸ ਭੇਟਾ? ਹੈ ਕੋਈ ਮੇਰਾ ਸਿੱਖ ਪੁੱਤਰ ਜਿਹੜਾ ਸੀਸ ਭੇਟ ਕਰੇ? ਦੋ ਆਵਾਜ਼ਾਂ ਤੇ ਕੋਈ ਉੱਠਿਆ ਨਹੀਂ। ਤੀਜੀ ਆਵਾਜ਼ ਦੇ ਉੱਪਰ ਲਾਹੌਰ ਦਾ ਰਹਿਣ ਵਾਲਾ ਦਇਆ ਰਾਮ ਆਇਆ। ਹਜ਼ੂਰ ਨੇ ਆਖਿਆ ਵੀ ਗੁਰਮੁਖਾ, ਕਿੱਥੋਂ ਆਇਆ? ਕਹਿੰਦਾ, ਜੀ ਬਾਕੀ ਗੱਲਾਂ ਫੇਰ ਕਰਾਂਗੇ, ਪਰ ਪਹਿਲਾਂ ਮੈਂ ਮੁਆਫੀ ਮੰਗ ਲਾਂ, ਕਿਉਂਕਿ ਮੈਂ ਤੀਜੀ ਆਵਾਜ਼ ਤੇ ਆਇਆ ਤੇ ਮੇਰਾ ਫਰਜ਼ ਬਣਦਾ ਸੀ ਪਹਿਲੀ ਆਵਾਜ਼ ਤੇ ਆਉਂਦਾ। ਮੈਂ ਤੀਜੀ ਆਵਾਜ਼ ਤੇ ਆਇਆ ਨਾ, ਤੇ ਮਹਾਰਾਜ, ਮੈਂ ਵੈਸੇ ਲਾਹੌਰੋਂ ਆਇਆ। ਹਜ਼ੂਰ ਕਹਿੰਦੇ, ਗੱਲ ਬਣ ਜਾਏਗੀ। ਕਿਉਂ? ਲਾਹੌਰ ਉਹ ਜਗ੍ਹਾ ਹੈ ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਜਿੱਥੇ ਦਿਨ ਦੇ ਸਵਾ ਪਹਿਰ ਤੱਕ ਗੁਰਮੁਖੋ ਥਾਂ ਥਾਂ ਤੇ ਗਊਆਂ ਟੰਗੀਆਂ ਹੁੰਦੀਆਂ ਸਨ, ਹਲਾਲ ਕਰਦੇ ਸਨ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਗੁਰਮੁਖੋ, ਹੈ ਸੀ ਠੀਕ, ਪਰ ਹੁਣ ਲਾਹੌਰ ਨੂੰ ਮਾੜਾ ਨਾ ਕਹੋ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਕਿਉਂਕਿ ਲਾਹੌਰ ਸ਼ਹਿਰ ਵਿੱਚ ਹੁਣ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਹੋ ਗਿਆ ਹੈ। ਇਹ ਗੁਰੂ ਕੀ ਪਾਵਨ ਨਗਰੀ ਬਣ ਗਈ, ਹੁਣ ਇਹਨੂੰ ਜ਼ਹਿਰ ਤੇ ਕਹਿਰ ਨਾ ਕਹੋ।